ਪ੍ਰਸ਼ਾਸਨ ਮੁਰਦਾਬਾਦ! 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 ਪ੍ਰਸ਼ਾਸਨ ਮੁਰਦਾਬਾਦ!
ਕੀ ਨਾਮ ਹੈ ਤੁਹਾਡਾ ਜੀ?
ਗੁਰਮੇਲ ਸਿੰਘ ਹੈ ਜੀ। ਜਿਹੜੀ ਅੱਜ ਮੌੜ ਖੁਰਦ ਦੇ ਵਿੱਚ, ਮੌੜ ਮੰਡੀ ਦੇ ਵਿੱਚ ਘਟਨਾ ਵਾਪਰੀ ਹੈ, ਉਹ ਬਹੁਤ ਦੁੱਖ ਵਾਲੀ ਘਟਨਾ ਹੈਗੀ, ਜਿਹੜੀ ਕਿ 18-19 ਕੁ ਸਾਲ ਦੀ ਬੇਟੀ ਸੀਗੀ ਤੇ ਉਹ ਬੇਟੀ ਨੂੰ ਮਾਰ ਕੇ ਨਹਿਰ ਦੇ ਵਿੱਚ ਸਿੱਟਿਆ ਗਿਆ। ਸਾਡੇ ਇੱਥੇ ਪ੍ਰਸ਼ਾਸਨ ਦੀ ਇੰਨੀ ਨਲਾਇਕੀ ਹੈਗੀ, ਕਿਉਂਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ ਕੋਈ ਕੁੜੀਆਂ ਜਾਂ ਬੱਚੇ ਸੁਰੱਖਿਅਤ ਹੈ ਹੀ ਨਹੀਂ ਗੇ। ਕਿਉਂ ਜਿਹੜੀ ਸਰਕਾਰ ਹੈਗੀ, ਇੱਧਰ ਇਹਨਾਂ ਦਾ ਧਿਆਨ ਬਹੁਤ ਜ਼ਿਆਦਾ ਘੱਟ ਹੈਗਾ। ਜਿਹੜੇ ਅੱਜ ਬਹੁਤ ਦੁੱਖ ਦੀ ਗੱਲ ਹੈਗੀ, ਮੌੜ ਮੰਡੀ ਦੇ ਵਿੱਚ ਆ ਹੁਣੀ ਬੰਦ ਕਰਨ ਦਾ ਐਲਾਨ ਕੀਤਾ ਹੈ ਤੇ ਅਸੀਂ ਵੀ ਜਾਂਦੇ ਹਾਂ, ਸਹਿਯੋਗ ਦੇਵਾਂਗੇ। ਸਾਰੇ ਨਗਰ ਦਾ ਵੀ ਫਰਜ਼ ਬਣਦਾ ਤੇ ਸਾਡੀ ਮੰਡੀ ਵਾਸੀਆਂ ਦਾ ਵੀ ਫਰਜ਼ ਬਣਦਾ ਗਾ ਵੀ ਜਿਹੜੀਆਂ ਇਹੋ ਜਿਹੀਆਂ ਘਟਨਾ ਨੇ, ਜਿਹੜੀਆਂ ਨਲਾਇਕ ਸਰਕਾਰ ਦੇ ਕਾਰਨ ਜਿਹੜੀਆਂ ਹੋ ਰਹੀਆਂ ਨੀਆਂ, ਉਹਨਾਂ ਨੂੰ ਕਿਸੇ ਲੋਕ ਤੇ ਵੀ ਰੋਕਿਆ ਜਾਵੇ ਤੇ ਇਹੋ ਜਿਹੀਆਂ ਘਟਨਾ ਦੇ ਉੱਤੇ ਜਿਹੜੀ ਆ ਠੱਲ੍ਹ ਪਾਈ ਜਾਵੇ, ਕਿਉਂ ਬਹੁਤ ਦੁੱਖ ਵਾਲੀ ਗੱਲ ਹੈਗੀ, ਤਾਂ ਦੁੱਖ ਵਾਲੀ ਗੱਲ ਹੈਗੀ। ਇਹਦੇ ਉੱਤੇ ਅਸੀਂ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਨਾਲ ਖੜਾਂਗੇ ਤੇ ਆਪਣੀ ਪਾਰਟੀ ਵੱਲੋਂ ਵੀ ਸਾਰਾ ਸੱਦਾ ਪੱਤਰ ਦੇ ਕੇ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਇਨਸਾਫ ਦੀ ਮੰਗ ਨੂੰ ਲੈ ਕੇ ਇਨਸਾਫ ਮੰਗਾਂਗੇ। ਇਨਸਾਫ ਸਰਕਾਰ ਤੋਂ ਵੀ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਦੋਸ਼ੀ ਨੇ, ਦੋਸ਼ੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਬੰਦ ਕੀਤਾ ਜਾਵੇ।
ਕੀ ਨਾਮ ਹੈ ਤੁਹਾਡਾ ਜੀ?
ਰਜੇਸ਼ ਕੁਮਾਰ ਜੈਨ, ਸਾਬਕਾ ਪ੍ਰਧਾਨ ਮਿਊਨਿਸਪਲ ਕੌਂਸਲ ਮੌੜ।
ਆਹ ਕੁੜੀ ਦਾ ਕੀ ਮਾਮਲਾ ਹੋਇਆ ਜੀ?
ਮਾਮਲਾ ਤਾਂ ਇਹ ਸਾਹਮਣੇ ਆਊਗਾ, ਪਰ ਇਹ ਪਤਾ ਲੱਗਿਆ ਜੀ ਮੌੜ ਮੰਡੀ ਦੀ ਇੱਕ ਬਹੁਤ ਹੀ ਮਾਸੂਮ ਬੱਚੀ ਦਾ ਕਤਲ ਹੋਇਆਗਾ।
ਕੀ ਨਾਮ ਸੀ ਉਹਦਾ?
ਲੜਕੀ ਦਾ ਨਾਮ ਨਹੀਂ ਮੈਨੂੰ ਧਿਆਨ ਵਿੱਚ ਹੈਗਾ।
ਅੱਛਾ, ਉਮਰ ਕਿੰਨੀ ਸੀ?
ਉਮਰ 19 ਸਾਲ ਸੀ ਕੁੜੀ ਦੀ।
ਅੱਛਾ।
ਤੇ ਉਹਦੇ ਵਾਸਤੇ ਮੰਡੀ ਨਿਵਾਸੀ ਭਾਰੀ ਰੋਸ ਪਾਇਆ ਜਾ ਰਿਹਾ। ਸਾਰੀ ਮੰਡੀ ਦੀ ਪੁਲਿਸ ਥਾਣਾ ਮੌੜ ਵਿਖੇ ਇਕੱਠੀ ਹੋਈ ਹੋਈ ਆ। ਮੰਡੀ ਨਿਵਾਸੀ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਉਹਦੇ ਜੋ ਵੀ ਕਾਤਲਾਂ ਨੂੰ ਫੜਿਆ ਜਾਵੇ, ਸਖਤ ਸਜ਼ਾ ਦਿੱਤੀ ਜਾਵੇ। ਉਨੀ ਦੇਰ ਤੱਕ ਮੰਡੀ, ਜਿੰਨਾ ਚਿਰ ਉਹ ਲੜਕੀ ਦੇ ਕਾਤਲ ਨਹੀਂ ਫੜੇ ਜਾਂਦੇ, ਉਹਦਾ ਸੰਸਕਾਰ ਨਹੀਂ ਹੋਊਗਾ, ਉਨੀ ਦੇਰ ਤੱਕ ਮੰਡੀ ਬੰਦ ਰਹੂਗੀ ਪੂਰਨ ਤੌਰ ਤੇ।
ਮੁੰਡਾ ਕਿੰਨਾ ਦਾ ਸੀ?
ਮੰਡੀ ਦਾ ਹੀ ਮੁੰਡਾ ਸੀਗਾ। ਇਹ ਕਲੀਅਰ ਹੋਊਗੀ, ਸਾਰੀ ਗੱਲ ਸਾਹਮਣੇ ਆਊਗੀ।
ਹੌਲੀ ਵਾਸਤੇ।
ਪ੍ਰਸ਼ਾਸਨ ਮੁਰਦਾਬਾਦ! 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 ਪ੍ਰਸ਼ਾਸਨ ਮੁਰਦਾਬਾਦ!
ਕੀ ਨਾਮ ਹੈ ਤੁਹਾਡਾ ਜੀ?
ਗੁਰਮੇਲ ਸਿੰਘ ਹੈ ਜੀ। ਜਿਹੜੀ ਅੱਜ ਮੌੜ ਖੁਰਦ ਦੇ ਵਿੱਚ, ਮੌੜ ਮੰਡੀ ਦੇ ਵਿੱਚ ਘਟਨਾ ਵਾਪਰੀ ਹੈ, ਉਹ ਬਹੁਤ ਦੁੱਖ ਵਾਲੀ ਘਟਨਾ ਹੈਗੀ, ਜਿਹੜੀ ਕਿ 18-19 ਕੁ ਸਾਲ ਦੀ ਬੇਟੀ ਸੀਗੀ ਤੇ ਉਹ ਬੇਟੀ ਨੂੰ ਮਾਰ ਕੇ ਨਹਿਰ ਦੇ ਵਿੱਚ ਸਿੱਟਿਆ ਗਿਆ। ਸਾਡੇ ਇੱਥੇ ਪ੍ਰਸ਼ਾਸਨ ਦੀ ਇੰਨੀ ਨਲਾਇਕੀ ਹੈਗੀ, ਕਿਉਂਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ ਕੋਈ ਕੁੜੀਆਂ ਜਾਂ ਬੱਚੇ ਸੁਰੱਖਿਅਤ ਹੈ ਹੀ ਨਹੀਂ ਗੇ। ਕਿਉਂ ਜਿਹੜੀ ਸਰਕਾਰ ਹੈਗੀ, ਇੱਧਰ ਇਹਨਾਂ ਦਾ ਧਿਆਨ ਬਹੁਤ ਜ਼ਿਆਦਾ ਘੱਟ ਹੈਗਾ। ਜਿਹੜੇ ਅੱਜ ਬਹੁਤ ਦੁੱਖ ਦੀ ਗੱਲ ਹੈਗੀ, ਮੌੜ ਮੰਡੀ ਦੇ ਵਿੱਚ ਆ ਹੁਣੀ ਬੰਦ ਕਰਨ ਦਾ ਐਲਾਨ ਕੀਤਾ ਹੈ। ਤੇ ਅਸੀਂ ਵੀ ਜਾਂਦੇ ਹਾਂ, ਸਹਿਯੋਗ ਦੇਵਾਂਗੇ। ਸਾਰੇ ਨਗਰ ਦਾ ਵੀ ਫਰਜ਼ ਬਣਦਾ ਤੇ ਸਾਡੀ ਮੰਡੀ ਵਾਸੀਆਂ ਦਾ ਵੀ ਫਰਜ਼ ਬਣਦਾ ਗਾ ਵੀ ਜਿਹੜੀਆਂ ਇਹੋ ਜਿਹੀਆਂ ਘਟਨਾ ਨੇ, ਜਿਹੜੀਆਂ ਨਲਾਇਕ ਸਰਕਾਰ ਦੇ ਕਾਰਨ ਜਿਹੜੀਆਂ ਹੋ ਰਹੀਆਂ ਨੀਆਂ, ਉਹਨਾਂ ਨੂੰ ਕਿਸੇ ਲੋਕ ਤੇ ਵੀ ਰੋਕਿਆ ਜਾਵੇ ਤੇ ਇਹੋ ਜਿਹੀਆਂ ਘਟਨਾ ਦੇ ਉੱਤੇ ਜਿਹੜੀ ਆ ਠੱਲ ਪਾਈ ਜਾਵੇ, ਕਿਉਂ ਬਹੁਤ ਦੁੱਖ ਵਾਲੀ ਗੱਲ ਹੈਗੀ, ਤਾਂ ਦੁੱਖ ਵਾਲੀ ਗੱਲ ਹੈਗੀ। ਇਹਦੇ ਉੱਤੇ ਅਸੀਂ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਨਾਲ ਖੜਾਂਗੇ ਤੇ ਆਪਣੀ ਪਾਰਟੀ ਵੱਲੋਂ ਵੀ ਸਾਰਾ ਸੱਦਾ ਪੱਤਰ ਦੇ ਕੇ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਇਨਸਾਫ ਦੀ ਮੰਗ ਨੂੰ ਲੈ ਕੇ ਇਨਸਾਫ ਮੰਗਾਂਗੇ। ਇਨਸਾਫ ਸਰਕਾਰ ਤੋਂ ਵੀ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਦੋਸ਼ੀ ਨੇ, ਦੋਸ਼ੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਬੰਦ ਕੀਤਾ ਜਾਵੇ।
ਕੀ ਨਾਮ ਹੈ ਤੁਹਾਡਾ ਜੀ?
ਰਜੇਸ਼ ਕੁਮਾਰ ਜੈਨ, ਸਾਬਕਾ ਪ੍ਰਧਾਨ ਮਿਊਨਿਸਪਲ ਕੌਂਸਲ ਮੌੜ।
ਆਹ ਕੁੜੀ ਦਾ ਕੀ ਮਾਮਲਾ ਹੋਇਆ ਜੀ?
ਮਾਮਲਾ ਤਾਂ ਇਹ ਸਾਹਮਣੇ ਆਊਗਾ, ਪਰ ਇਹ ਪਤਾ ਲੱਗਿਆ ਜੀ ਮੌੜ ਮੰਡੀ ਦੀ ਇੱਕ ਬਹੁਤ ਹੀ ਮਾਸੂਮ ਬੱਚੀ ਦਾ ਕਤਲ ਹੋਇਆਗਾ।
ਕੀ ਨਾਮ ਸੀ ਉਹਦਾ?
ਲੜਕੀ ਦਾ ਨਾਮ ਨਹੀਂ ਮੈਨੂੰ ਧਿਆਨ ਵਿੱਚ ਹੈਗਾ।
ਅੱਛਾ, ਉਮਰ ਕਿੰਨੀ ਸੀ?
ਉਮਰ 19 ਸਾਲ ਸੀ ਕੁੜੀ ਦੀ।
ਅੱਛਾ।
ਤੇ ਉਹਦੇ ਵਾਸਤੇ ਮੰਡੀ ਨਿਵਾਸੀ ਭਾਰੀ ਰੋਸ ਪਾਇਆ ਜਾ ਰਿਹਾ। ਸਾਰੀ ਮੰਡੀ ਦੀ ਪੁਲਿਸ ਥਾਣਾ ਮੌੜ ਵਿਖੇ ਇਕੱਠੀ ਹੋਈ ਹੋਈ ਆ। ਮੰਡੀ ਨਿਵਾਸੀ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਉਹਦੇ ਜੋ ਵੀ ਕਾਤਲਾਂ ਨੂੰ ਫੜਿਆ ਜਾਵੇ, ਸਖਤ ਸਜ਼ਾ ਦਿੱਤੀ ਜਾਵੇ। ਉਨੀ ਦੇਰ ਤੱਕ ਮੰਡੀ, ਜਿੰਨਾ ਚਿਰ ਉਹ ਲੜਕੀ ਦੇ ਕਾਤਲ ਨਹੀਂ ਫੜੇ ਜਾਂਦੇ, ਉਹਦਾ ਸੰਸਕਾਰ ਨਹੀਂ ਹੋਊਗਾ, ਉਨੀ ਦੇਰ ਤੱਕ ਮੰਡੀ ਬੰਦ ਰਹੂਗੀ ਪੂਰਨ ਤੌਰ ਤੇ।
ਮੁੰਡਾ ਕਿੰਨਾ ਦਾ ਸੀ?
ਮੰਡੀ ਦਾ ਹੀ ਮੁੰਡਾ ਸੀਗਾ। ਇਹ ਕਲੀਅਰ ਹੋਊਗੀ, ਸਾਰੀ ਗੱਲ ਸਾਹਮਣੇ ਆਊਗੀ।
ਹੌਲੀ ਵਾਸਤੇ।
Talwandi sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, ICSE pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।